ਅਸੀਂ ਤਾਂ ਹੁਣ ਇਹ ਗੱਲ ਮਿੱਥੀ ਵੀ ਆ ਸਾਰਿਆਂ ਨੂੰ, ਸਾਡੇ ਕੋਈ ਸਰਪੰਚ ਬਣੇ ਚਾਹੇ ਕੋਈ ਮੈਂਬਰ ਬਣੇ, ਕੋਈ ਚੇਅਰਮੈਨ ਬਣੇ, ਅਸੀਂ ਤਾਂ ਪਾਥੀਆਂ ਨਾਲ ਕੁੱਟਾਂਗੇ ਸਾਰੇ। ਸਾਡੇ ਤਾਂ ਇਹੀ ਲੌਸਮੈਂਟ।
ਤੇਰਾ ਭਲਾ ਹੋਵੇ ਤੇਰਾ।
ਗੱਡੀ ਸਟਾਰਟ ਕਰ।
ਉਹ ਚਲੋ ਮਾਰਿਓ ਨਾ, ਉਹ ਨਹੀਂ ਮਾਰਿਓ ਨਾ।
ਨਾ ਨਾ।
ਲੱਗ ਗਏ
ਬੀਬੀਆਂ ਦੇ ਭਲਾ ਗੰਦ ਕਿਲੋ ਕਰ ਲਿਆ ਐ ਕਰਕੇ ਐ ਫੜ ਲੈਂਦੇ।
ਉਹ ਨਹੀਂ ਨਹੀਂ ਮਾਤਾ, ਐ ਨਾ ਕਰ।
ਜਦੋਂ ਜਿੱਤ ਗਏ ਤੇ ਉਹਦੇ ਬਸ ਤੂੰ ਬੀਬੀ ਕੌਣ ਤੇ ਮੈਂ ਕੌਣ।
ਵੀ ਪੰਜਾਬ ਦੇ ਵਿਕਾਸ ਵਾਸਤੇ ਵੀ ਇੱਕ ਯਾਤਰਾ ਹੀ ਕੱਢ ਲੈਨੇ ਆਪਾਂ। ਕਿਉਂ ਬਰਾੜ ਸਾਹਿਬ?
ਸਹੀ ਗੱਲ ਹੈ।
ਵੀ ਪੰਜਾਬ ਰੰਗਲਾ ਪੰਜਾਬ ਬਣਾਉਣਾ ਸੀ ਨਾ ਆਪਾਂ, ਪੰਜਾਬ ਵਾਸਤੇ ਵੀ ਆਪਾਂ ਇੱਕ ਯਾਤਰਾ ਹੀ ਕੱਢ ਲੈਨੇ ਆ। ਯਾਤਰਾ ਨਾਲ ਕੰਮ ਸੂਤਾ ਜੋ ਪੰਜਾਬ ਰੰਗਲਾ ਪੰਜਾਬ ਬਣ ਜਾਊਗਾ। ਵੀ ਜੇ ਪੁਲਿਸ ਨੂੰ ਤੁਸੀਂ ਅਖਤਿਆਰ ਦਿਓ ਵੀ ਠੀਕ ਹੈ, ਵੀ ਸਰਕਾਰ ਕਹਿੰਦੀ ਹੈ ਵੀ ਖੁੱਲੀ ਛੁੱਟੀ ਹੈ, ਚਾਹੇ ਕੋਈ ਨਸ਼ਾ ਕਰਦਾ ਚਾਹੇ ਕੋਈ ਵੇਚਦਾ, ਮਸਲ ਦਿਓ ਚੱਕ ਕੇ। ਜੇ ਪੰਜਾਬ ਬਚਾਉਣਾ ਹੈ ਨਾ, ਜੇ ਲੋਕਾਂ ਦੇ ਪੁੱਤ ਬਚਾਉਣੇ ਆ, ਜੇ ਵਾਕਈ ਨਹੀਂ ਤੇ ਚੇਅਰਮੈਨ ਸਾਹਿਬ ਦੇਖੋ ਅੱਜ ਤੱਕ ਤੁਹਾਨੂੰ ਤੁਸੀਂ ਸਵਾਗਤ ਦੀ ਗੱਲ ਕੀਤੀ, ਅੱਜ ਇਹਨਾਂ ਨੇ ਸਾਫ਼ ਕਿਹਾ ਸੀ ਇਹਦੇ ਪਾਣੀ ਵੀ ਨਹੀਂ ਪਿਆਉਣਾਗਾ। ਠੀਕ ਹੈ, ਮੈਂ ਕਿਹਾ ਵੀ ਚੇਅਰਮੈਨ ਸਾਹਿਬ ਦੀ ਕਾਲ ਆਈ ਹੈ, ਚਲੋ ਆਪਣਾ ਭਰਾ ਹੈ, ਆਪਣੇ ਵਿੱਚੋਂ ਜਾ ਕੇ ਬਣਿਆ ਉਹ, ਕਹਿੰਦੇ ਵੀ ਅੱਜ ਪਾਣੀ ਵੀ ਨਹੀਂ ਪਿਆਉਣਾਗਾ, ਪਹਿਲਾਂ ਗੱਲਾਂ ਕਰਨੀਆਂ ਸਾਰੀਆਂ ਖੜਾ ਕੇ। ਖਿਲਾਰਨਾ ਵੀ ਧੁੱਪੇ, ਅਸੀਂ ਆਪ ਧੁੱਪੇ ਖੜੇ ਹਾਂ ਦੇਖੋ।
ਉਹੀ ਮੈਂ ਕਹਿੰਦਾ ਸੀ ਸ਼ਾਮੇ ਹੋ ਜਾਂਦੇ।
ਉਹ ਲੈ ਬਰਾੜ ਵੀ ਆ ਗਿਆ ਯਾਰ, ਇਹਨੂੰ ਉਡੀਕਦੇ ਸੀਗੇ। ਆ ਵਧੀਆ ਹੋ ਗਿਆ ਹਨਾ। ਬਰਾੜ ਸਾਹਿਬ, ਚੇਅਰਮੈਨ ਸਾਹਿਬ ਆਉਂਦੇ ਆ, ਆ ਜਾਓ, ਚੇਅਰਮੈਨ ਸਾਹਿਬ ਆਉਂਦੇ ਆ। ਆ ਵਧੀਆ ਹੋ ਗਿਆ, ਇਹਨੂੰ ਖਾਸ ਹੀ ਪੁੱਛਦਾ ਹੁੰਦਾ ਆ ਕੇ। ਉਹ ਟਰੈਕਟਰ ਬਹੁਤ ਸੋਹਣਾ ਬਣਾਇਆ ਯਾਰ। ਘੈਂਟ ਹੀ ਕੀਤਾ ਵਾ ਕੰਮ।
ਚੇਅਰਮੈਨ ਨੂੰ ਲਾਈਏ।
ਆ ਜਾਓ ਬਰਾੜ ਸਾਹਿਬ, ਆ ਜਾਓ, ਆ ਜਾਓ, ਮੇਰੇ ਕੋਲ ਹੀ ਆ ਜਾਓ। ਚੇਅਰਮੈਨ ਸਪੈਸ਼ਲੀ ਪੁੱਛਦਾ ਹੁੰਦਾ 911 ਵਾਲਾ ਕਿੱਥੇ ਆ, ਮੂਸੇ ਵਾਲਾ ਬੜਾ ਬਰਾੜ ਕਿੱਥੇ ਆ?
ਹੈਲੋ, ਹਾਂਜੀ ਚੇਅਰਮੈਨ ਸਾਹਿਬ, ਕਿੱਥੇ ਕਰ ਰਹੇ ਹੋ? ਅੱਛਾ ਅੱਛਾ, ਐਂਟਰ ਹੋ ਗਏ ਪਿੰਡ 'ਚ। ਆ ਜਾਓ ਆ ਜਾਓ ਜੀ, ਜਲਦੀ ਵੇਟ ਕਰ ਰਹੇ ਹਾਂ ਤੁਹਾਡੀ। ਆ ਜਾਓ ਆ ਜਾਓ, ਜਲਦੀ ਆ ਜਾਓ। ਓਕੇ।
ਨੇੜੇ ਹੀ ਆ?
ਹਾਂ, ਬਸ ਐਂਟਰ ਕਰਨ ਲੱਗੀ, ਕਰਨੀ ਤੇ ਹੀ ਆ ਗਏ।
ਓਕੇ।
ਅੱਜ ਵਾਹਵਾ ਇਕੱਠ ਕਰੀ ਬੈਠੇ ਆ, ਚੰਗਾ ਕਰੀ ਬੈਠੇ।
ਪੂਰਾ ਇਕੱਠ ਆ
ਅੱਜ, ਫੁੱਲ ਕਰੀ ਬੈਠੇ ਆ।
ਪਤੰਦਰ ਮੜਕ ਨਾਲ ਹੀ ਆਉਂਦਾ, ਕਦੋਂ
ਗਾਂਹ ਵੀ ਜਾਣਾ ਸੀ ਜੇ।
ਕੋਈ ਗੱਲ ਨਹੀਂ, ਕੋਈ
ਆਪਾਂ ਹੀ ਬਣਾਏ ਹੁੰਦੇ, ਮੁੜ ਕੇ ਆਪਾਂ ਨੂੰ ਇੰਤਜ਼ਾਰ ਕਰਾਈ ਜਾਂਦੇ ਇਹ।
ਐਂ ਕਰ ਮੁੰਡਾ, ਗੱਡੀ ਮੋੜ ਕੇ ਲਾ ਲਾ।
ਕੋਈ ਨਹੀਂ, ਗੱਡੀ ਬਾਅਦ ਚ ਮੁੜ ਜੂ ਚੇਅਰਮੈਨ ਸਾਹਿਬ।
ਨਹੀਂ, ਅਸੀਂ ਗਾਂਹ ਪ੍ਰੋਗਰਾਮ ਤੇ ਵੀ ਜਾਣਾ ਇੱਕ ਦਿਨ।
ਚਲੋ ਠੀਕ ਹੈ, ਮੋੜ ਲਓ।
ਲਾਲਾ ਮੋੜ ਲੈ।
ਮੋੜ ਲਓ। ਆ 911 ਵਾਲੇ ਬਰਾੜ ਨੂੰ ਪੁੱਛਦੇ ਨੇ ਤੁਸੀਂ, ਆ ਖੜਾ ਇਹਨੂੰ ਕਹਿੰਦੇ ਨੇ ਮੂਸੇ ਵਾਲਾ ਬਰਾੜ।
ਠੀਕ ਹੈ ਜੀ, ਇਹ ਮੂਸੇ ਵਾਲਾ ਬਰਾੜ ਆ ਇਹ। ਠੀਕ ਹੈ ਜੀ।
ਰੱਖਦਾ ਨਾ ਲਾ ਕੇ ਮੂਸੇ
ਠੀਕ ਹੈ, ਠੀਕ ਹੈ। ਹਾਂ ਜੀ ਮੁੰਡਿਓ, ਕੀ ਹਾਲ ਆ?
ਠੀਕ ਹੈ, ਠੀਕ।
ਕਿਵੇਂ ਲੇਟ ਹੋ ਗਏ?
ਆ ਇੱਕ ਪ੍ਰੋਗਰਾਮ ਪਿੱਛੇ ਸੀਗਾ, ਉੱਥੇ ਕਰਕੇ ਆਏ।
ਅੱਛਾ, ਹੁਣ ਫਿਰ ਜਾਣਾ?
ਹਾਂ ਹਾਂ, ਜਾਣਾ ਇੱਕ ਅੱਗੇ ਆ, ਅਗਲੇ ਪਿੰਡ ਆ ਜੀ।
ਓਕੇ, ਜ਼ਿਆਦਾ ਪ੍ਰੋਗਰਾਮ ਨਿਕਲਦੇ ਅੱਜ ਕੱਲ੍ਹ ਹੈ।
ਹਾਂ, ਫਿਰ ਪ੍ਰੋਗਰਾਮਾਂ ਦਾ ਹੁਣ ਟਾਈਮ ਆ ਨਾ।
ਐਂ ਹੁੰਦਾ ਫਿਰ ਲੀਡਰਾਂ ਦਾ ਕੰਮ ਹੈ।
ਹਾਂ ਹਾਂ, ਪ੍ਰੋਗਰਾਮ ਜੀ ਇਹ ਹੋ ਜਾਂਦੇ ਆ, ਕਈ ਭੋਗਾਂ ਵਾਲੇ ਆ ਜਾਂਦੇ ਆ, ਕੋਈ ਮਰਗਾਂ ਦੇ, ਕੋਈ ਕਿਵੇਂ ਪ੍ਰੋਗਰਾਮ ਬਹੁਤ ਹੋ ਜਾਂਦੇ ਪ੍ਰੋਗਰਾਮ।
ਉਹ ਤਾਂ ਹਰੇਕ ਹੀ ਬੁਲਾਉਂਦਾ।
ਵਿਆਹ ਸ਼ਾਦੀ ਦੀ,
ਵਿਆਹ ਸ਼ਾਦੀ ਦੇ ਹੋ ਜਾਂਦੇ ਪ੍ਰੋਗਰਾਮ। ਹਾਂ।
ਅੱਜ ਗੱਲ ਹੀ ਨਹੀਂ ਬਣੀ ਉਹ ਅੱਗੇ ਵਾਲੀ।
ਨਹੀਂ, ਗੱਲ ਤਾਂ ਉਹੀ ਹੈ, ਤੁਹਾਨੂੰ ਲੱਗਣੋਂ ਹਟ ਗਈ।
ਨਹੀਂ, ਅੱਗੇ ਤਾਂ ਵਾਹਵਾ ਹੁੰਦਾ ਕੰਮ ਤੇ ਅੱਜ ਘਟ ਗਿਆ।
ਕਮੀ ਸਵਾਗਤ 'ਚ ਕੋਈ?
ਕਮੀ ਜੀ ਲੱਗਦੀ ਹੈ ਬਸ।
ਸਵਾਗਤ ਕਰਾਂਗੇ।
ਸਵਾਗਤ ਵਧੀਆ ਕਰਾਂਗੇ।
ਕੰਮ ਲੱਗੇ ਆ, ਨਰੇਗਾ ਵਾਲੇ ਵਿਚਾਰੇ ਕੰਮ ਲੱਗੇ ਆ, ਤੁਸੀਂ ਵਿਹਲੇ ਆ।
ਆ ਹੁਣ ਸੁਣ ਲਓ।
ਇੱਥੇ 10 ਮਿੰਟ ਖੜ ਕੇ ਉੱਥੇ ਖੜ ਗਏ।
ਸੈਕਟਰੀ ਸਾਹਿਬ ਨੂੰ
ਕੰਮ ਤਾਂ ਕਿਸੇ ਦਾ ਕਰਨਾ ਨਹੀਂ।
ਪ੍ਰੋਗਰਾਮ ਬਹੁਤ ਹੋ ਜਾਂਦੇ, ਵਿਹਲੇ ਤਾਂ ਕਿਉਂ ਅਸੀਂ।
ਨਹੀਂ ਨਹੀਂ, ਫਿਰ ਤੁਸੀਂ ਕਿਹਾ ਵੀ ਸਵਾਗਤ 'ਚ ਕਮੀ ਹੈ, ਸਵਾਗਤ ਵਧੀਆ ਕਰਾਂਗੇ ਚੇਅਰਮੈਨ ਸਾਹਿਬ, ਸਵਾਗਤ ਨਹੀਂ ਮਾੜਾ ਕਰਦੇ ਤੁਹਾਡਾ।
ਠੀਕ ਹੈ ਜੀ।
ਠੀਕ ਹੈ ਨਾ, ਪਰ ਅਸਲ 'ਚ ਆਏ ਆ ਨਾ, ਹੁਣ ਸ਼ਿਕਾਇਤਾਂ ਬਹੁਤ ਆ ਲੋਕਾਂ ਦੀਆਂ, ਉਹ ਕਹਿੰਦੇ ਟਾਈਮ ਬਹੁਤ ਹੋ ਗਿਆ, ਜਿਹੜੀਆਂ ਚੀਜ਼ਾਂ ਸੋਚੀਆਂ ਸੀ ਨਾ ਕੁਝ ਵੀ ਨਹੀਂ ਸਿਰ 'ਚੋਂ ਪੂਣੀ।
ਕੰਮ ਤਾਂ ਸਾਰੇ ਕਰੀ ਜਾਂਦੇ ਅਸੀਂ।
ਕਿਹੜੇ ਕਰੀ ਜਾਂਦੇ?
ਸੜਕਾਂ ਬਣਾਈ ਜਾਂਦੇ ਆ, ਬਹੁਤ ਕੰਮ ਕਰੀ ਜਾਂਦੇ ਆ।
ਕਿਹੜੀਆਂ ਸੜਕਾਂ?
ਸੜਕਾਂ ਦਾ ਹੀ ਬਣੀ ਮਤਲਬ ਬਾਅਦ ਚ ਟੁੱਟ ਮਹੀਨੇ ਬਾਅਦ ਹੀ ਜਾਂਦੀ ਹੈ।
ਤੇ ਭਾਵੇਂ ਬਜਰੀ ਦੀ ਭੁਰਜੀ ਬਣਾ ਲਾ, ਸੜਕ ਕਿਹੜੀ ਬਣੀ ਆ? ਤੇ ਬੁੱਕ ਭਰ ਲਾ ਭਾਵੇਂ ਜਾ ਕੇ ਸੜਕ ਚੋਂ।
ਆ ਦੱਸੋ।
ਉਵੇਂ ਭਰਿਆ ਜਾਊ।
ਗੋਡੇ ਗੋਡੇ ਪਾਣੀ ਖੜਾ, ਚਿੱਕੜ। ਕਿਹੜੀ ਸੜਕ ਬਣਾਈ ਹੈ ਤੁਸੀਂ?
ਨਹੀਂ, ਕੰਮ ਤਾਂ ਹੋਈ ਜਾਂਦੇ।
ਨਹੀਂ, ਕੰਮ ਤੁਹਾਡੇ ਕਹਿਣ ਨਾਲ ਤਾਂ ਹੋਈ ਜਾਂਦੇ ਆ, ਲੋਕਾਂ ਨੂੰ ਪੁੱਛੋ ਨਾ।
ਕਾਲਾ ਤੇਲ ਹੀ।
ਆ ਹੁਣ ਖੜੇ ਆ ਬੰਦੇ ਸਾਰੇ, ਠੀਕ ਹੈ?
ਹਾਂ ਹਾਂ।
ਠੀਕ ਹੈ। ਅੱਜ ਤੁਸੀਂ ਜਦੋਂ ਆਉਣ ਦਾ ਆਖਿਆ ਵੀ ਹਾਂ ਆਉਣਾ ਹੈਗਾ, ਉਹ ਕਿਹੜਾ ਤੁਸੀਂ ਕਿਹਾ ਯਾਤਰਾ ਯੂਤਰਾ ਕਿਹੜੀ ਕੀ ਆ ਉਹ?
ਉਹ ਅਸੀਂ ਯਾਤਰਾ ਕੱਢ ਰਹੇ ਹਾਂ ਇੱਕ।
ਅੱਛਾ।
ਤੇ ਉਹ ਆਪਣੇ ਸਾਰੇ ਆਪਾਂ ਨਸ਼ਾ ਛਡਾਊ ਯਾਤਰਾ, ਉਹ ਆਪਾਂ ਨਸ਼ਾ ਛਡਾਊ।
ਅੱਛਾ।
ਤੇ ਆਪਾਂ ਨਸ਼ੇ ਦਾ ਕੋਹੜ ਵੱਢਣਾ, ਸਾਰੇ ਪੰਜਾਬ ਚੋਂ ਕੱਢਣਾ।
ਅੱਛਾ।
ਕੋਹੜ ਕੱਢਣਾ ਨਸ਼ੇ ਦਾ।
ਅੱਛਾ।
ਉਹ ਯਾਤਰਾ ਅਸੀਂ ਸ਼ੁਰੂ ਕਰ ਰਹੇ ਹਾਂ।
ਯਾਤਰਾ ਨਾਲ ਤਾਂ
ਯਾਤਰਾ ਕਰਕੇ ਬਰਾੜ ਸਾਹਿਬ?
ਨਹੀਂ, ਯਾਤਰਾ ਤਾਂ ਨਹੀਂ।
ਨਹੀਂ, ਆਪਣੇ ਪੰਜਾਬ 'ਚ ਯਾਤਰਾ ਕਰਾਂਗੇ ਸਾਰੇ 'ਚ।
ਨਹੀਂ ਨਹੀਂ, ਯਾਤਰਾ ਦਾ ਨਸ਼ਾ ਛਡਾਉਣ ਨਾਲ ਕੀ ਸੰਬੰਧ ਹੈ ਚੇਅਰਮੈਨ ਸਾਹਿਬ?
ਹੋਰ ਤਾਂ ਲੱਗ ਗਈ ਤੇ ਨਸ਼ਾ ਛਡਾਉਣ ਦਾ ਕੀ ਲੱਗ।
ਨਹੀਂ, ਮਤਲਬ ਤੁਸੀਂ ਕਹਿੰਦੇ ਪੈਦਲ?
ਹਾਂ, ਪੈਦਲ ਗੱਡੀਆਂ ਤੇ ਵੱਜਦੀ ਕਿਤੇ ਹੋ ਜਾ ਕਰਾਂਗੇ।
ਅੱਛਾ।
ਵੀ ਸਾਰੇ ਪੰਜਾਬ 'ਚੋਂ ਆਪਾਂ ਨਸ਼ਾ ਕੱਢਣਾ।
ਯਾਰ ਆਹ ਕਿਹੜਾ ਤਰੀਕਾ ਹੈ ਵੀ ਯਾਤਰਾ ਨਾਲ? ਸਰਪੰਚ ਸਾਹਿਬ, ਕਿਹੜੇ ਯਾਤਰਾ ਨਾਲ ਕਿਹੜਾ ਨਸ਼ਾ ਖਤਮ ਹੁੰਦਾ ਹੈ?
ਯਾਤਰਾ ਨਾਲ ਮੈਟਰ ਨਹੀਂ। ਯਾਤਰਾ ਨਾਲ ਮੈਟਰ ਨਹੀਂ ਕਰਦਾ।
ਨਹੀਂ, ਲੋਕਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਵਾਂਗੇ, ਲੋਕਾਂ ਦੇ ਕੰਨਾਂ ਤੱਕ ਦੱਸਾਂਗੇ ਹਰੇਕ ਨੂੰ ਵੀ ਨਸ਼ਾ ਨਾ ਕਰੋ।
ਨਹੀਂ ਚੇਅਰਮੈਨ, ਅਸੀਂ ਸਾਨੂੰ ਐਂ ਲੱਗਣ ਲੱਗ ਪਏ ਵੀ ਜਿਵੇਂ ਤੁਸੀਂ ਅਜੇ ਸਿਖਾਂਦਰੋਂ ਹੀ ਬੈਠੇ ਹੁੰਦੇ ਆ ਵੀ ਯਾਤਰਾ ਲੋਕ ਹੈਰਾਨ ਹੋ ਜਾਣਗੇ। ਮੈਂ ਤਾਂ ਕਹਿ ਦੂੰਗਾ ਹੁਣ ਮੈਂ ਤਾਂ ਫਿਰ ਵੀ ਬੰਦੇ ਸੱਦ ਲਏ।
ਯਾਤਰਾ ਨੂੰ
ਯਾਤਰਾ ਤੇ ਤੁਸੀਂ ਕਿਹੜਾ ਇਕੱਲੇ ਇਕੱਲੇ ਉਹਦੇ ਕੋਲੇ ਜਾਓਗੇ ਜਿਹੜਾ ਨਸ਼ਾ ਕਰਦਾ ਵੀ ਉਹਨੂੰ?
ਯਾਤਰਾ ਨਾਲ ਕਿਵੇਂ ਮਿਲਾ ਦੇਗਾ ਨਸ਼ੇ ਨੂੰ?
ਨਹੀਂ ਨਹੀਂ, ਯਾਤਰਾ ਨਾਲ ਵੀ ਨਸ਼ਾ ਆਪਣਾ ਨਿਕਲੂਗਾ।
ਨਹੀਂ ਨਹੀਂ, ਹੁਣ ਦੇਖੋ ਸਖਤੀ ਸਰਕਾਰ ਨੇ ਕਰਨੀ ਚੇਅਰਮੈਨ ਸਾਹਿਬ, ਸਰਕਾਰ ਨੇ ਕਰਨੀ, ਪੁਲਿਸ ਪ੍ਰਸ਼ਾਸਨ ਨੇ ਕਰਨੀ ਹੈ।
ਨਹੀਂ, ਹੁਣ ਸਖਤੀ ਸਾਡੀ ਬਹੁਤ ਆ, ਘੱਟ ਆਈ ਜਾਂਦੇ ਅਸੀਂ ਲੋਕਾਂ ਦੇ।
ਘਰ ਢਾਈ ਚਲੋ ਨਸ਼ਾ ਬੰਦ ਨਹੀਂ ਹੋਇਆ।
ਜਿਹੜਾ ਨਸ਼ਾ ਵੇਚਦੇ ਆ, ਉਹਨਾਂ ਦੇ ਘਰ ਢਾਈ ਜਾਂਦੇ।
ਕਿਹੜੇ ਘਰ ਢਾਈ ਜਾਂਦੇ? 6 ਜੇ ਢਾਉਣੇ ਆ ਮੂਹਰੋਂ ਮੂਹਰੋਂ, ਹੋਰ ਕੁਝ ਨਹੀਂ ਕਰਦੇ ਕਿ ਤੁਸੀਂ।
ਕੱਲਾ ਵਿਖਾਵਾ ਜੀ।
ਆਹ ਵਿਖਾਵਾ 5-7 ਹਜ਼ਾਰ ਦਾ ਕਰਕੇ ਨੁਕਸਾਨ ਜਾਂ ਮੁੜ ਕੇ ਵਿਖਾਵਾ ਨਹੀਂ। ਨਾਲੇ ਸਰਪੰਚ ਸਾਹਿਬ ਦੇਖੋ, ਘਰ ਢਾਉਣ ਨਾਲ ਕੀ ਮਤਲਬ ਚੇਅਰਮੈਨ ਸਾਹਿਬ, ਘਰ ਢਾਉਣ ਨਾਲ ਕੀ ਮਿਲੂਗਾ?
ਨਹੀਂ, ਘਰ ਢਾਉਣ ਨਾਲ ਨਸ਼ੇ ਹੱਲ ਵੀ ਨਹੀਂ ਹੁੰਦਾ, ਪੂਰਾ ਹੱਲ ਨਹੀਂ ਸਹੀ। ਕਾਨੂੰਨੀ ਕਾਰਵਾਈ ਸਹੀ ਹੋਵੇ।
ਲੋਕ
ਘਰ ਢਾਉਣ ਦਾ
ਸਹੀ ਹੈ ਬਾਈ ਦੀ ਗੱਲ ਵੀ ਉਹਨੂੰ ਸੀਲ ਕਰੋ ਘਰ ਨੂੰ, ਸਰਕਾਰੀ ਪ੍ਰਾਪਰਟੀ ਬਣਾ ਲਓ ਉਹਨੂੰ।
ਉਹਨਾਂ ਦਾ ਡਰ ਪੈ ਜਾਂਦਾ, ਮਨਾਂ ਦੇ ਵਿੱਚ ਡਰ ਆ ਲੋਕਾਂ ਦੇ ਪਿਆ ਹੋਇਆ।
ਨਾ ਰੋਲੋ, ਸੀਲ ਕਰ ਦਿਓ।
ਹਾਂ।
ਬਾਕੀ ਜਿਹੜੇ ਤੁਹਾਡੇ ਜਿਹੜੇ ਲੀਡਰ ਆ ਵੇਚ ਰਹੇ ਆ ਵੱਡੇ ਮਗਰਮੱਛ, ਉਹਨਾਂ ਬਾਰੇ ਵੀ ਤੁਹਾਡੀ ਕਾਰਵਾਈ ਕੀ ਹੈ?
ਮੂੰਹ ਨਹੀਂ ਕਰਦੇ।
ਉਧਰ ਨੂੰ ਤੁਸੀਂ ਮੂੰਹ ਨਹੀਂ ਕਰਦੇ, ਗਰੀਬਾਂ ਦੇ ਘਰ ਢਾਈ ਜਾਂਦੇ।
ਦੱਸੋ।
ਹਾਂ, ਸਹੀ ਗੱਲ ਹੈ ਇਹ।
ਵੱਡੇ ਮਗਰਮੱਛ ਤਾਂ ਰਹਿੰਦੇ ਆ।
ਹਾਂਜੀ।
ਵੱਡੇ ਮਗਰਮੱਛਾਂ ਨੂੰ ਵੀ ਫੜਾਂਗੇ, ਪਹਿਲਾਂ ਕਿਰਾਂ ਥੱਲਿਓਂ ਲੱਗੇ ਅਸੀਂ ਥੱਲਿਓਂ ਤਾਂ ਨੂੰ ਚੱਲਾਂਗੇ।
ਥੱਲੇ ਹੀ ਬੈਠੇ ਰਹੋਗੇ ਤਾਂ ਅੱਪੜਦੇ ਨਹੀਂ ਤੁਸੀਂ।
ਵੱਡਾ ਅੱਜ ਤੱਕ ਚੇਅਰਮੈਨ ਸਾਹਿਬ ਆ ਸਾਰੇ ਬੰਦਿਆਂ ਦਾ ਲਾਂਭਾ ਇਹੀ ਸੀ।
ਕੰਮ ਚਲਾਉਣਾ ਪੈਂਦਾ ਐ।
ਉਹ ਨਹੀਂ ਬਾਈ, ਤੁਸੀਂ ਵਕਾਲਤ ਘੱਟ ਕਰੋ, ਤੁਸੀਂ ਵਕਾਲਤ ਘੱਟ ਕਰੋ, ਸਾਨੂੰ ਚੇਅਰਮੈਨ ਸਾਹਿਬ ਨਾਲ ਗੱਲ ਕਰਨ ਦਿਓ, ਠੀਕ ਹੈ?
ਹੌਲੀ ਹੌਲੀ
ਸਾਡਾ ਜ਼ੋਰ ਲੱਗਿਆ ਇਹਦੇ ਪਿੱਛੇ, ਠੀਕ ਹੈ ਨਾ?
ਕਰੋ, ਇਹਦੇ ਨਾਲ ਕਰੋ।
ਤੁਸੀਂ ਹੁਣ ਐਂ ਦੱਸੋ ਵੀ ਤੁਸੀਂ ਪੈਦਲ ਯਾਤਰਾ ਕਹਿੰਦਾ, ਮੈਂ ਤਾਂ ਹੈਰਾਨ ਹੋ ਗਿਆ ਸੁਣ ਕੇ, ਬੰਦੇ ਸੱਦੇ, ਮੈਂ ਕਿਹਾ ਜੀ ਚੇਅਰਮੈਨ ਸਾਹਿਬ ਆਉਂਦੇ ਵੀ ਕੋਈ ਯਾਤਰਾ ਯੂਤਰਾ ਤਾਂ ਮੈਂ ਤਾਂ ਕਿਹਾ ਕਿਤੇ ਕੋਈ ਧਾਰਮਿਕ ਥਾਂ ਤੇ ਲੈ ਕੇ ਜਾਣਾ ਇਹਨੂੰ।
ਨਹੀਂ, ਤੁਹਾਨੂੰ ਯਾਤਰਾ ਵੀ ਕਹਿਣਾ ਸੀ, ਆਪਾਂ ਪੈਦਲ ਯਾਤਰਾ ਕਰਕੇ ਪੰਜਾਬ 'ਚ ਸਾਰੇ 'ਚ।
ਅੱਛਾ।
ਤੇ ਨਾਲ ਗੱਡੀਆਂ ਵੀ ਰੱਖਾਂਗੇ।
ਹਾਂ।
ਤੇ ਆਪਾਂ ਸਾਰੇ ਪੰਜਾਬ ਦੇ ਵਿੱਚ ਆਵਾਜ਼ ਬੁਲੰਦ ਕਰਾਂਗੇ।
ਇਹ ਨਹੀਂ ਮੈਟਰ ਨਹੀਂ ਕਰਦਾ ਇਹ।
ਪੰਜਾਬ ਦੇ ਵਿੱਚ ਆਵਾਜ਼ ਬੁਲੰਦ ਕਰਾਂਗੇ ਕਿ ਨਸ਼ਾ ਕੱਢੋ।
ਨਹੀਂ ਚੇਅਰਮੈਨ ਸਾਹਿਬ, ਇੱਕ ਗੱਲ ਨਾ, ਤੁਹਾਡੀ ਗੱਲ ਵਿੱਚ ਹੈ।
ਨਸ਼ਾ ਛੱਡੋ ਤੇ ਕੋਹੜ ਕੱਢੋ।
ਤੁਸੀਂ ਕਿਹਾ ਵੀ ਪੈਦਲ ਯਾਤਰਾ ਕਰਕੇ, ਬਾਈ ਹੁਣ ਸਰਪੰਚ ਸਾਹਿਬ ਸੁਣੋ ਹਨਾ, ਵੀ ਪੈਦਲ ਯਾਤਰਾ ਕਰਕੇ ਕਹਿੰਦੇ ਆਖਾਂਗੇ ਸੜਕਾਂ ਤੇ ਫਿਰ ਫਿਰ ਕੇ ਵੀ ਨਸ਼ਾ ਛੱਡੋ ਜੀ, ਨਸ਼ਾ ਛੱਡੋ। ਜੇ ਹੁਣ ਪੁਲਿਸ ਚੋਰ ਫੜ ਕੇ ਲਿਆਵੇ ਚੇਅਰਮੈਨ ਸਾਹਿਬ ਤੇ ਲਿਆ ਕੇ ਉਹਨੂੰ ਆਖੇ ਵੀ ਚੋਰ ਜੀ ਤੁਸੀਂ ਕੀ ਕੀ ਚੋਰੀ ਕੀਤਾ ਤਾਂ ਦੱਸ ਦੂਗਾ ਉਹ?
ਨਹੀਂ ਦੱਸਦਾ।
ਜੇ ਪੁਲਿਸ ਚੋਰ ਨੂੰ ਲਿਆ ਕੇ ਆਖੇ ਸਰਪੰਚ ਸਾਹਿਬ, ਬਰਾੜ ਸਾਹਿਬ ਵੀ ਆਖੇ ਵੀ ਚੋਰ ਜੀ ਦੱਸਿਓ ਤੁਸੀਂ ਕੀ ਚੋਰੀ ਕੀਤਾ ਸੀਗਾ, ਤੁਹਾਡੇ ਤੇ ਇਲਜ਼ਾਮ ਲੱਗਿਆ, ਚੋਰ ਦੱਸ ਦੂਗਾ?
ਨਹੀਂ, ਅਸੀਂ ਅਸੀਂ ਸਖਤੀ ਵਰਤੀ ਜਾਂਦੇ ਆ ਨਾ।
ਨਸ਼ੇ ਵਾਲਾ ਤਾਂ ਜਮਾ ਨਹੀਂ ਮੰਨਦਾ ਜੀ।
ਕਿਹੜੀ ਸਖਤੀ?
ਸਖਤੀ ਆ ਲੋਕਾਂ ਦੇ ਘਰ ਢਾਹ ਕੇ ਤੇ ਉਹਨਾਂ ਲੋਕਾਂ ਨੂੰ ਡਰਾ ਕੇ
ਪਤਾ ਨਹੀਂ ਕੀ ਸਿੱਧ ਕਰ ਰਹੇ ਹੋ।
ਘਰ ਢਾਹ ਕੇ
ਘਰ ਕਿਹੜੇ
ਸਾਹਿਬ, ਯਾਤਰਾ ਛੱਡ ਕੇ ਹੋਰ ਗੱਲ ਦੱਸੋ, ਕੋਈ ਹੋਰ ਕਰੋ।
ਨਹੀਂ, ਨਾਲੇ ਘਰ ਕਿਹੜੇ ਮਹਿਲ ਢਾਏ ਹੋ ਤੁਸੀਂ? ਜਿੰਨਾ ਲੋਕਾਂ ਦੇ 5-5 ਕਰੋੜ ਦੇ ਬੰਗਲੇ ਬਣਾਏ ਹੈਗੇ ਨਸ਼ਾ ਵੇਚ ਕੇ, ਉਹਦਾ ਹੁਣ ਤੱਕ ਤੁਸੀਂ ਨੇੜੇ ਵੀ ਨਹੀਂ ਗਏ ਉਹਨਾਂ ਦੇ।
ਤਾਂ ਨੱਕ ਨਹੀਂ ਕਰਦੇ।
ਨੱਕ ਨਹੀਂ ਕਰਦੇ ਉਹਨਾਂ ਦੇ ਪਾਸੇ ਤਾਂ, ਐਵੇਂ ਮਾੜਾ ਜਿਹਾ ਛੱਡ ਜਾ ਢਾ ਦਿੰਦੇ ਹੋ ਜਾ ਕੇ ਵਿਖਾਵਾ ਜਿਹਾ ਕਰਨ ਵਾਸਤੇ। ਮੈਂ ਤਾਂ ਤੁਹਾਨੂੰ ਇਹ ਗੱਲ ਪੁੱਛਦਾ ਵੀ ਤੁਸੀਂ ਜਿਹੜੀਆਂ ਹੁਣ ਤੱਕ ਲਾਂਭੇ ਆ ਸਾਰੇ ਬੰਦੇ ਖੜੇ ਆ, ਹੁਣ ਤੱਕ ਕਹਿੰਦੇ ਜਿਹੜੀ ਕੋਈ ਮਾੜੀ ਮੋਟੀ ਲਿੰਕ ਸੜਕ ਬਣਾਈ ਆ ਨਾ, ਤੇ ਉਹ ਬਾਈ ਆਖੀ ਤਾਂ ਬੱਜਰੀਆਂ ਦਾ ਮੀਂਗਣਾ ਉਂਗਣੀ ਪਈ ਹੈ।
ਹਾਂ, ਰੁੱਗ ਭਰ ਲਾ ਭਾਵੇਂ ਜਾ ਕੇ।
ਤੁਹਾਡੇ ਵਾਲੀ ਸੜਕ ਦਾ ਕੀ ਹਾਲ ਹੈ?
ਨਹੀਂ ਨਹੀਂ, ਉਹ ਨਹੀਂ,
ਪੈਂਚਰ ਲਾ ਦੇ 10 ਵਾਰੀ ਪੈਂਚਰ ਲਾ ਦੇ ਫਿਰ।
ਉਹ ਨਹੀਂ ਬਾਈ, ਤੁਸੀਂ ਨਹੀਂ ਬੋਲਣਾ, ਤੁਸੀਂ ਸਾਡੇ ਬੰਦੇ ਨਾਲ ਨਾ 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 ਨਾ।
ਨਹੀਂ, ਤੇਰਾ ਤਰਦਾ ਜਾਂਦਾ ਮੋਟਰਸਾਈਕਲ ਸੜਕ ਤੇ ਦੱਸੀ ਮੈਨੂੰ।
ਨਹੀਂ, ਇਹ ਤਾਂ ਨਹੀਂ।
ਫੇਰ
ਉਹ ਤਾਂ ਹੁਣ ਜਿਹੜੀ ਸੱਚੀ ਗੱਲ ਉਹ ਤਾਂ ਕਹਿਣੀ ਪਊਗੀ ਨਾ। ਹੁਣ ਤੁਸੀਂ ਐਂ ਦੱਸੋ, ਤੁਹਾਨੂੰ ਐ ਨਹੀਂ ਲੱਗਦਾ ਚੇਅਰਮੈਨ ਸਾਹਿਬ ਵੀ ਜੇ ਪੁਲਿਸ ਨੂੰ ਤੁਸੀਂ ਅਖਤਿਆਰ ਦਿਓ ਵੀ ਠੀਕ ਹੈ ਵੀ ਸਰਕਾਰ ਕਹਿੰਦੀ ਹੈ ਵੀ ਖੁੱਲੀ ਛੁੱਟੀ ਹੈ, ਚਾਹੇ ਕੋਈ ਨਸ਼ਾ ਕਰਦਾ ਚਾਹੇ ਕੋਈ ਵੇਚਦਾ, ਮਸਲ ਦਿਓ ਚੱਕ ਕੇ, ਲੱਗਦਾ ਨਹੀਂ ਐ?
ਨਹੀਂ, ਫੜੀ ਜਾਂਦੇ ਫਿਰ ਬਾਹਲਾ ਨੁਕਸਾਨ ਵੀ ਕਿਸੇ ਦਾ ਕੀ ਕਰਨਾ, ਘਰਾਂ ਤੋਂ ਡਰ ਜਾਂਦੇ ਆ, ਡਰ ਜਾਂਦੇ ਲੋਕ।
ਨੁਕਸਾਨ ਨਹੀਂ ਕਰਨਾ, ਫਿਰ ਪੈਦਲ ਯਾਤਰਾ ਨਾਲ ਨਸ਼ਾ ਛੁੱਟੂਗਾ?
ਪੈਦਲ ਯਾਤਰਾ ਨਾਲ ਵੀ ਫਰਕ ਪੈ ਜਾਂਦਾ ਹੈ।
ਡਰਾਮਾ ਜਾਂ ਨਹੀਂ ਲੱਗਦਾ?
ਨਹੀਂ ਨਹੀਂ, ਜਿਵੇਂ ਹੁਣ
ਕਿਉਂ ਬਰਾੜ ਸਾਹਿਬ?
ਡਰਾਮਾ ਹੀ ਹੈ, ਡਰਾਮਾ ਡਰਾਮਾ।
ਚੇਅਰਮੈਨ ਸਾਹਿਬ ਡਰਾਮੇਬਾਜ਼ੀਆਂ ਹਾਂ, ਕੁਛ ਨਹੀਂ ਕੱਖ।
ਇਸ ਨੂੰ ਸਖਤੀ ਦਿਓ।
ਕੋਈ ਜੇ ਪੰਜਾਬ ਬਚਾਉਣਾ ਹੈ ਨਾ, ਜੇ ਲੋਕਾਂ ਦੇ ਪੁੱਤ ਬਚਾਉਣੇ ਆ, ਜੇ ਵਾਕਈ ਨਹੀਂ ਤੇ ਚੇਅਰਮੈਨ ਸਾਹਿਬ ਦੇਖੋ ਅੱਜ ਤੱਕ ਤੁਹਾਨੂੰ ਤੁਸੀਂ ਸਵਾਗਤ ਦੀ ਗੱਲ ਕੀਤੀ, ਅੱਜ ਇਹਨਾਂ ਨੇ ਸਾਫ਼ ਕਿਹਾ ਸੀ ਇਹਦੇ ਪਾਣੀ ਵੀ ਨਹੀਂ ਪਿਆਉਣਾਗਾ, ਠੀਕ ਹੈ। ਮੈਂ ਕਹਿੰਦਾ ਚੇਅਰਮੈਨ ਸਾਹਿਬ ਦੀ ਕਾਲ ਆਈ ਹੈ, ਚਲੋ ਆਪਣਾ ਭਰਾ ਹੈ, ਆਪਣੇ ਵਿੱਚੋਂ ਜਾ ਕੇ ਬਣਿਆ ਉਹ, ਕਹਿੰਦੇ ਵੀ ਅੱਜ ਪਾਣੀ ਵੀ ਨਹੀਂ ਪਿਆਉਣਾਗਾ, ਪਹਿਲਾਂ ਗੱਲਾਂ ਕਰਨੀਆਂ ਸਾਰੀਆਂ ਖੜਾ ਕੇ। ਖਿਲਾਰਨਾ ਵੀ ਧੁੱਪੇ, ਅਸੀਂ ਆਪ ਧੁੱਪੇ ਖੜੇ ਹਾਂ ਦੇਖੋ।
ਉਹੀ ਮੈਂ ਕਹਿੰਦਾ ਛਾਵੇਂ ਹੋ ਜਾਂਦੇ ਮਾੜੇ, ਆਪਾਂ ਗੱਲਬਾਤ ਕਰ
ਪੁੱਛ ਲਓ। ਮੈਂ ਤਾਂ ਮੇਰੇ ਕਹਿਣ ਤੇ ਇਹ ਬੰਦੇ ਸਾਰੇ ਜਿੱਥੇ ਕਹਿੰਦੇ ਉਧਰ ਨੂੰ ਤੁਰਦੇ ਆ ਇਹ ਤੁਹਾਡੇ ਮਗਰ, ਇਹਨਾਂ ਨੂੰ ਪੁੱਛ ਲਓ ਜੇ ਕਹਿੰਦੇ ਛਾਵੇਂ ਲੈ ਜਾਓ।
ਬਾਕੀ ਚੇਅਰਮੈਨ ਸਾਹਿਬ ਤੁਹਾਡਾ ਮੁੱਖ ਮੰਤਰੀ ਕਹਿੰਦਾ ਸੀ ਵੀ ਕਿਸਾਨਾਂ ਦੇ ਅਸੀਂ ਮਸੀਹ ਆ, ਤੁਸੀਂ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਨਾਲ ਇੰਨਾ ਧੱਕਾ ਕੀਤਾ ਤੇ ਉਹਨਾਂ ਦਾ ਸਮਾਨ ਵੀ ਤੁਸੀਂ ਚੋਰੀ ਕਰ ਲਿਆ, ਚੋਰੀ ਕਰ ਲਿਆ ਤੁਸੀਂ ਸਾਰਾ।
ਏਸੀ ਰੂਮਾਂ 'ਚ ਬੈਠੇ
ਕੀਤਾ ਕੀ ਆ ਤੁਸੀਂ ਦੱਸੋ ਤਾਂ ਸਹੀ ਵੀ ਅਸੀਂ ਆਹ ਕੰਮ ਕੀਤਾ। ਜਿਹੜੀਆਂ ਜਿਹੜੀਆਂ ਸੜਕਾਂ ਸੀ 10-10 ਦਿਨਾਂ 'ਚ ਉਹ ਟੁੱਟ ਗਈਆਂ, ਹੁਣ ਤੁਸੀਂ ਪੈਦਲ ਯਾਤਰਾ ਹੀ ਕਰੋਗੇ?
ਪੈਦਲ ਯਾਤਰਾ ਕਰਾਓਗੇ? ਨਹੀਂ, ਨਾਲੇ ਪ੍ਰਧਾਨ ਜੀ ਵੇਖੋ, ਪੈਦਲ ਯਾਤਰਾ ਹੈਗੀ ਨਸ਼ੇ ਛੱਡਣ ਵਾਸਤੇ।
ਜੇ ਸੜਕ ਬਣਾਈ ਆ ਤਾਂ ਯਾਤਰਾ ਕਰ ਲਓ।
ਨਸ਼ਾ ਤਸਕਰ ਸਰਪੰਚ ਸਾਹਿਬ ਉਹ ਫੜਨੇ ਨਹੀਂਗੇ ਉਹ ਸਾਰਾ ਕੁਝ। ਚਲੋ ਛੱਡੋ ਉਸ ਗੱਲ ਨੂੰ। ਅੱਜ ਜਿਹੜੀ ਗੱਲ ਤੁਹਾਡੇ ਨਾਲ ਚੱਲਦੀ ਹੈ, ਜਿਹੜੀ ਗੱਲ ਵਾਸਤੇ ਤੁਸੀਂ ਆਏ ਹੋ, ਤੁਸੀਂ ਕਹਿੰਦੇ ਵੀ ਪੈਦਲ ਯਾਤਰਾ ਕਰਨੀ ਹੈ ਨਸ਼ੇ ਛਡਾਉਣ ਵਾਸਤੇ। ਹੁਣ ਨਸ਼ੇ ਛਡਾਉਣ ਵਾਸਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਵੱਡੇ ਵੱਡੇ ਮਗਰਮੱਛ ਬੈਠੇ ਵੇਚੀ ਜਾਂਦੇ ਆ, ਉਹ ਕੀ ਕਰਨਗੇ? ਤੁਹਾਨੂੰ ਲੱਗਦਾ ਵੀ ਜਦੋਂ ਜਦੋਂ ਸੜਕਾਂ ਤੇ ਫਿਰ ਕੇ ਤੁਸੀਂ ਲੋਕਾਂ ਨੂੰ ਮਗਰ ਭੇਡਾਂ ਵਾਂਗੂ ਲਾ ਕੇ ਤੁਰੇ ਫਿਰੋਗੇ ਵੀ ਨਸ਼ਾ ਛਡਾਉਣ ਵਾਸਤੇ ਪੈਦਲ ਯਾਤਰਾ ਹੈ ਜੀ, ਨਸ਼ਾ ਲੱਗਦਾ ਨਹੀਂ ਟਾਈਮ ਜਿਹਾ ਪਾਸ ਕਰੀ ਜਾਂਦੇ ਜਿਵੇਂ ਵੀ ਚੱਲ ਸਮਾਂ ਲੰਘਾਈ ਚਲੋ, ਸਮਾਂ ਲੰਘਾਈ ਚਲੋ, ਐ ਨਹੀਂ ਲੱਗਦਾ?
ਨਹੀਂ, ਸਮਾਂ ਤਾਂ ਨਹੀਂ ਫਿਰ ਲੋਕਾਂ
ਨਹੀਂ। ਚੇਅਰਮੈਨ ਸਾਹਿਬ ਇਹ ਤਾਂ ਡਮਰੂ ਵਜਾਉਣੇ ਆ ਕੱਲਾ।
ਗੁੰਮਰਾਹ ਕਰਦੇ ਜੀ ਲੋਕਾਂ ਨੂੰ।
ਗੁੰਮਰਾਹ ਕਰਨ ਵਾਲੀਆਂ ਗੱਲਾਂ।
ਚੇਅਰਮੈਨ ਸਾਹਿਬ, ਜਿਹੜੇ ਤੁਹਾਡੇ ਲੀਡਰ ਨਸ਼ੇ ਦੇ ਵਿੱਚ ਫੜੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ ਤੁਸੀਂ? ਕਿ ਉਹਨਾਂ
ਕਰੀ ਜਾਂਦੀ ਆ ਕਾਰਵਾਈ, ਚੱਲੀ ਜਾਂਦੀ ਆ।
ਦਿਸਦੀ ਤਾਂ ਹੈ ਨਹੀਂ, ਜ਼ਮੀਨੀ ਪੱਧਰ ਤੇ ਦਿਸਦੀ ਨਹੀਂ।
ਸਟੈਪ ਬਾਈ ਸਟੈਪ ਚੱਲੀ ਜਾਂਦੀ ਹੈ ਕਾਰਵਾਈ।
ਪੁਲਿਸ ਦੀਆਂ ਨਾ ਚੇਅਰਮੈਨ ਸਾਹਿਬ ਚੀਕਾਂ ਵੱਜੀਆਂ ਪਈਆਂ, ਕਹਿੰਦੇ ਅਸੀਂ ਤਾਂ ਮਿੰਟ 'ਚ ਕਰ ਦਈਏ। ਕਹਿੰਦੇ ਹੁਣ ਸਾਡੇ ਉੱਤੇ ਜਿਹੜਾ ਸਿਸਟਮ ਲੱਗਿਆ ਹੋਇਆ ਨਾ, ਜਿਹੜਾ ਸਾਨੂੰ ਐ ਵੀ ਕਹਿੰਦੇ ਵੀ ਵਿਖਾਵਾ ਵੀ ਕਰੋ ਤੇ ਅਸਲੀ ਕਰਿਓ ਵੀ ਕੁਛ ਨਾ। ਪੁਲਿਸ ਦਾ ਇਹ ਮੰਨ ਲਓ ਤੁਸੀਂ ਵੀ ਹੱਥ ਖੜੇ ਹੋਏ ਪਏ ਪੁਲਿਸ ਦੇ ਵੀ ਗਾਲਾਂ ਸਾਨੂੰ ਆਉਂਦੀਆਂ, ਪੁਲਿਸ ਵਾਲੇ ਕਹਿੰਦੇ ਚਾਹੇ ਮੁਲਾਜ਼ਮ ਹੋ ਗਏ ਚਾਹੇ ਅਫਸਰ ਹੋ ਗਏ ਕੁਛ ਹੋ ਗਏ, ਕਹਿੰਦੇ ਗਾਲਾਂ ਸਾਨੂੰ ਆਉਂਦੀਆਂ, ਸਰਕਾਰ ਨੂੰ ਕੋਈ ਕੁਛ ਕਹਿੰਦਾ ਨਹੀਂ। ਸਰਕਾਰ ਹੁਣ ਸਰਕਾਰ ਕਵੇ ਕਰੀ ਕਹਿੰਦੇ ਪੁਲਿਸ ਨੂੰ ਵੀ ਕਰੋ ਨਸ਼ਾ ਖਤਮ, ਅਸੀਂ ਤਾਂ ਮਿੰਟੋ ਮਿੰਟੀ ਖਿੱਚ ਲਾਵਾਂਗੇ।
ਨਹੀਂ ਕਰੀ ਜਾਂਦੇ ਅਸੀਂ, ਇਹ ਯਾਤਰਾ ਕੱਢਣੀ ਹੈ, ਯਾਤਰਾ ਨਾਲ ਬਹੁਤ ਤੁਹਾਨੂੰ ਲੱਗਦਾ
ਯਾਤਰਾ ਕਰਾ ਲਓ ਇਹਨਾਂ ਨੂੰ, ਬਸ ਯਾਤਰਾ ਕਰਾ ਲਓ, ਤੁਹਾਨੂੰ ਚੰਗਾ ਯਾਤਰਾ ਕਰਨ
ਇਹ ਤੁਹਾਨੂੰ ਲੱਗਦਾ ਯਾਤਰਾ ਨਾਲ ਬਹੁਤ ਮੁੰਡੇ ਨਸ਼ਾ ਛੱਡਣਗੇ।
ਅੱਛਾ, ਅੱਗੇ ਕਿੰਨੇ ਕੁ ਨੂੰ ਛਡਾਇਆ ਤੁਸੀਂ?
ਹਾਂ।
ਕੀ ਕਿਹੜੇ ਫਿਰ ਐਂ ਕਰੋ ਨਾ ਵੀ ਪੰਜਾਬ ਦੇ ਵਿਕਾਸ ਵਾਸਤੇ ਵੀ ਇੱਕ ਯਾਤਰਾ ਹੀ ਕੱਢ ਲੈਂਦੇ ਆਪਾਂ।
ਛੱਡ ਜਾਣਗੇ ਬਹੁਤ ਮੁੰਡੇ।
ਕਿਉਂ ਬਰਾੜ ਸਾਹਿਬ?
ਸਹੀ ਗੱਲ ਹੈ।
ਵੀ ਪੰਜਾਬ ਰੰਗਲਾ ਪੰਜਾਬ ਬਣਾਉਣਾ ਸੀ ਨਾ ਆਪਾਂ, ਪੰਜਾਬ ਵਾਸਤੇ ਵੀ ਆਪਾਂ ਇੱਕ ਯਾਤਰਾ ਹੀ ਕੱਢ ਲੈਂਦੇ ਆ। ਯਾਤਰਾ ਨਾਲ ਕੰਮ ਸੂਤਾ ਜੋ ਪੰਜਾਬ ਰੰਗਲਾ ਪੰਜਾਬ ਬਣ ਜਾਊਗਾ।
ਨਹੀਂ ਕਰੀ ਜਾਂਦੇ ਰੰਗਲਾ ਪੰਜਾਬ, ਆਪਾਂ ਰੰਗਲਾ ਪੰਜਾਬ ਬਣਾਵਾਂਗੇ
ਆਪਾਂ ਨਾ 10-20 ਕੁਆਂਟਲ ਰੰਗ ਲੈ ਲੈਂਦੇ ਆ ਅੱਡੋ ਅੱਡ ਦਾ।
ਹਾਂ ਹਾਂ,
ਤੇ ਯਾਤਰਾ ਕੱਢਦੇ ਆਪਾਂ, ਠੀਕ ਹੈ, ਛੱਡਦੇ ਤੁਰੇ ਚੱਲਾਂਗੇ, ਰੰਗਲਾ ਪੰਜਾਬ ਬਣਾ ਦਿਆਂਗੇ।
ਰੰਗ ਬਰੰਗੀ
ਚੇਅਰਮੈਨ ਸਾਹਿਬ, ਗੱਲਾਂ ਦੇ ਕੜਾਹ ਨਾਲ ਕੁਝ ਨਹੀਂ ਬਣਨਾ।
ਨਹੀਂ ਨਹੀਂ, ਗੱਲਾਂ ਦਾ ਕੜਾਹ ਨਹੀਂ ਗਈ, ਅਸੀਂ ਕਰੀ ਜਾਂਦੇ ਆ, ਬਹੁਤ ਕੰਮ ਕਰਨ ਵਾਲੇ ਅਧੂਰੇ ਪਏ ਆ ਹਜੇ ਸਾਰੇ, ਅਸੀਂ ਹੌਲੀ ਹੌਲੀ ਸਿਰੇ ਲਾਉਣੇ ਆ।
ਗੱਲਾਂ ਦਾ
ਜਵਾਬ ਮੋੜ ਮੋੜ ਕੇ ਕਰੀ ਜਾਂਦੇ ਆ, ਕਰੀ ਜਾਂਦੇ ਆ, ਕਰੀ ਜਾਂਦੇ ਆ।
ਕੱਖ ਨਹੀਂ ਹੋਣਾ,
ਕਰਿਆ ਹੀ ਨਹੀਂ ਕੁਛ, ਨਹੀਂ ਕਰਿਆ, ਕੀ ਕਰਿਆ?
ਕੁਛ ਨਹੀਂ ਹੋਣਾਗਾ। ਆ ਬੀਬੀਆਂ ਕਿਵੇਂ ਆ ਗਈਆਂ?
ਆ ਗਈਆਂ ਬੀਬੀਆਂ।
ਇਹਨਾਂ ਦਾ ਹਜ਼ਾਰ ਹਜ਼ਾਰ ਰੁਪਿਆ ਬੀਬੀਆਂ ਨੂੰ ਆ ਜਾਂਦੇ।
ਉਹ ਤੇਰਾ ਭਲਾ ਹੋ।
ਉਹ ਟੀਵੀ ਵੇਖੀ ਜਾਂਦੀਆਂ, ਮੇਰਾ ਹਜ਼ਾਰ ਨਹੀਂ ਆਇਆ, ਮੋਬਾਈਲ ਵੇਖੀ ਜਾਂਦੀਆਂ ਵਿਚਾਰੀਆਂ, ਨਿਗਾਹ ਤੇ ਅਸਰ ਪਾ ਲਿਆ।
ਕੀ ਲੋੜ ਹੈ ਦਿਹਾੜੀਆਂ ਕਰਨੀ ਤੇ ਜੇ
ਗਾਂ ਆ ਜਾਓ ਬੀਬੀ, ਗਾਂ ਆ ਜਾਓ, ਉਰੇ ਆ ਜਾਓ, ਉਰੇ ਆ ਜਾਓ।
ਚੇਅਰਮੈਨ ਨੂੰ ਪੁੱਛੋ ਹੀ ਆ ਜਿਹੜਾ ਤੁਹਾਡਾ 1000 ਰੁਪਿਆ ਆਉਣਾ।
ਆ ਜਾਓ, ਆ ਜਾਓ।
ਰੁਪਈਆ ਰਸੋਈ ਦਾ ਤਾਂ ਸਾਨੂੰ ਤਾਂ ਆਇਆ ਹੀ ਨਹੀਂ।
ਇੱਥੇ ਕੋਲੇ ਆ ਕੇ ਦੱਸੋ ਚੇਅਰਮੈਨ ਸਾਹਿਬ ਦੇ। ਆ ਜਾਓ, ਗਾਂ ਆ ਜਾਓ।
ਹਾਂ ਮਾਤਾ, ਸਤਿ ਸ੍ਰੀ ਅਕਾਲ ਜੀ।
ਭਰਾ ਸਤਿ ਸ੍ਰੀ ਅਕਾਲ ਤਾਂ ਬਥੇਰੀ ਬੁਲਾਉਂਦੇ ਆ ਤੇ ਪਹਿਲਾਂ ਤਾਂ ਬਥੇਰੀ ਬੁਲਾ ਲੈਨੇ, ਗੋਤਾ ਮਾਰ ਕੇ ਮਗਰੋਂ ਸਾਨੂੰ
ਵਾਅਦੇ ਕਰ ਕਰ
ਆ ਦੱਸੋ।
ਵਾਅਦੇ ਕਰ ਕਰਕੇ ਤੇ ਬਸ ਹਜ਼ਾਰ ਨਹੀਂ ਆਇਆ।
1000 ਰੁਪਏ
ਨਹੀਂ ਨਹੀਂ, 1000 ਰੁਪਿਆ ਪਾਵਾਂਗੇ ਤੁਹਾਡਾ ਮਾਤਾ।
ਮੋਦੀ ਚੰਗਾ ਜਿਹਨੇ ਹਰ ਸਿਲੰਡਰ ਲੈ ਲੈ ਕੇ ਸਾਨੂੰ ਫ੍ਰੀ।
ਨਹੀਂ ਨਹੀਂ, 1000 1000 ਰੁਪਿਆ ਵੀ ਪਾਵਾਂਗੇ।
ਆ ਵੇਖੋ ਦੂਜਿਆਂ ਨੂੰ ਚੰਗੇ
ਪਾਵਾਂਗੇ।
ਸਾਰੇ ਚੇਅਰਮੈਨ ਹੀ ਉੱਠ ਗਏ, ਜਦੋਂ ਉੱਠ ਕੇ ਤੁਹਾਡੇ ਤੋਂ ਆਵਾਜ਼ ਉੱਠ ਕੇ ਉਦੋਂ ਪਾ ਦੇ ਜੇ। ਅਸੀਂ ਤਾਂ ਉਹੀ ਗੋਹਾ ਕੂੜੇ ਫਿਰਦੇ, ਉਹੀ ਆ ਪਾਥੀਆਂ ਤੇ ਰੋਲਦੇ ਫਿਰਦੇ।
ਆ ਫਿਰਦੇ।
ਵਾਲਾ ਹੀ ਟਾਈਮ ਕੋਈ ਨਹੀਂ, ਆ ਜਾਂਦੇ ਆ।
ਆਉਣਗੇ ਪੈਸੇ, ਆਉਣਗੇ।
ਜਦੋਂ ਆਊਗਾ ਉਦੋਂ, ਜਦੋਂ ਐਮਐਲਏ ਆ ਤੇ ਘਰੇ ਜਾੜਾ ਦੂਰੀ ਯਾਰ ਕੋਠੀਆਂ 'ਚ ਬਹਿ ਕੇ ਜਾ ਕੇ।
ਦੱਸੋ।
ਆਪਦੇ ਗੱਡੀਆਂ
ਨਹੀਂ ਨਹੀਂ, ਨਹੀਂ ਆਊਗਾ ਇਹ।
ਕਰ ਲੈ ਵਾਅਦਾ ਕੋਈ ਵੀ ਨਹੀਂ ਪੂਰਾ ਹੋਇਆ।
ਉਹ ਵਿਗੜਿਆ ਬਾਹਲਾ ਸੀਗਾ ਜੀ ਕੰਮ, ਹੌਲੀ ਹੌਲੀ ਸੁਧਾਰ ਕੀਤਾ।
ਉਹ ਨਹੀਂ, ਸੁਧਾਰ ਹੋਇਆ ਕੀ ਆ ਬਾਈ? ਤੁਸੀਂ ਵੈਸੇ ਵਕਾਲਤ ਕਰੀ ਜਾਂਦੇ ਹੋ ਨਾਲ ਤੁਰੇ ਫਿਰਦੇ ਕਰਕੇ।
ਇੰਨਾ ਨਾ ਤੁਸੀਂ
ਆ ਬੀਬੀਆਂ ਝੂਠ ਬੋਲਦੀਆਂ ਹੈ।
ਬੀਬੀਆਂ ਨੂੰ ਜਿੱਦੇ ਜਿੱਦੇ ਬੀਬੀਆਂ ਤੋਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਬੀਬੀਆਂ ਦੇ ਭਲਾ ਗੰਦ ਕਿਲੋ ਮਾਰ ਲੈ ਬੁੱਢਾ ਐ ਕਰਕੇ ਐ ਫੜ ਲੈਂਦੇ।
ਉਹ ਨਹੀਂ ਨਹੀਂ ਮਾਤਾ, ਐ ਨਾ ਕਰ।
ਜਦੋਂ ਫਿਰ ਜਿੱਤ ਗਏ ਤੇ ਉਹਦੇ ਬਸ ਤੂੰ ਬੀਬੀ ਕੌਣ ਤੇ ਮੈਂ ਕੌਣ।
ਹੁਣ ਦੱਸੋ।
ਤੇ ਪੈਰੀ ਹੱਥ ਲਾਉਂਦੇ ਆ।
ਇਹਨਾਂ ਨੂੰ ਸਾਰਿਆਂ ਨੂੰ ਘਰੋਂ ਘਰੀ ਜਾ ਕੇ ਨਾ ਮਿੰਨਤਾਂ ਕਰ ਕਰ ਤੋਰਿਆ ਸੀ ਵੀ ਨਹੀਂ ਜੀ ਨਹੀਂ, ਵੋਟ ਪਾ ਕੇ ਆਉਣੀ ਹੈ, ਚੇਅਰਮੈਨ ਸਾਹਿਬ ਆਪਣਾ ਬਣੂਗਾ। ਠੀਕ ਹੈ, ਬਣ ਗਿਆ ਤਾਂ ਤੂੰ ਭਰਾਵਾ ਬਾਤ ਹੀ ਨਹੀਂ ਪੁੱਛਦਾ, ਨਿੱਤ ਨਿੱਤ ਗੇੜਾ ਹੁੰਦਾ ਇਹਨਾਂ ਦਾ।
ਨਹੀਂ ਨਹੀਂ, 1000 1000 ਰੁਪਿਆ ਕਰ ਰਹੇ ਆ ਤੇ ਆਊਗਾ।
ਅਸੀਂ ਮੈਂਬਰਾਂ ਸਰਪੰਚਾਂ ਦੀਆਂ ਤਾਂ ਹੋਣਾ ਪੱਟੀ ਜਾਂਦੇ ਰਹਿੰਦੇ ਆ।
ਨਹੀਂ, ਕਹੋ ਨਾ ਸਰਕਾਰ ਨੂੰ ਵੀ ਕਰੇ ਜਦੋਂ ਬੀਬੀਆਂ ਨੂੰ
ਕੁਛ ਜ਼ਮੀਨੀ ਪੱਧਰ ਤੇ ਉਹੀ ਕਹਿੰਦਾ ਕੁਲਦੀਪ।
ਅਸੀਂ ਤਾਂ ਹੁਣ ਇਹ ਗੱਲ ਮਿੱਥੀ ਵੀ ਆ ਸਾਰਿਆਂ ਨੂੰ, ਸਾਡੇ ਕੋਈ ਸਰਪੰਚ ਬਣੇ ਚਾਹੇ ਕੋਈ ਮੈਂਬਰ ਬਣੇ, ਕੋਈ ਚੇਅਰਮੈਨ ਬਣੇ, ਅਸੀਂ ਤਾਂ ਪਾਥੀਆਂ ਨਾਲ ਕੁੱਟਾਂਗੇ ਸਾਰੇ, ਸਾਡੇ ਤਾਂ ਇਹੀ ਲੌਸਮੈਂਟ।
ਤੇਰਾ ਭਲਾ ਹੋਵੇ ਤੇਰਾ।
ਗੱਡੀ ਸਟਾਰਟ ਕਰ।
ਉਹ ਚਲੋ ਮਾਰਿਓ ਨਾ, ਉਹ ਨਹੀਂ ਮਾਰਿਓ ਨਾ।
ਨਾ ਨਾ, ਚੱਲ ਚੱਲ, ਸਟਾਰਟ ਕਰ ਛੇਤੀ ਛੇਤੀ, ਕੱਢ ਇੱਥੋਂ, ਨਿਕਲ ਨਿਕਲ ਨਿਕਲ, ਹੌਲੀ ਹੌਲੀ ਹੌਲੀ, ਅੱਗੇ ਵੇਖ ਲਈ ਕਿਤੇ। ਹਾਂ, ਚਲੋ ਚਲੋ, ਉਹ ਤੂੰ ਕੈਮਰਾ ਜਿਹਾ ਕਰ ਪਾਸੇ, ਪਾਸੇ ਕਰ, ਪਾਸੇ।